ਔਰ ਇਹ ਜਿਹੜਾ ਪਿਆਰ ਹੈ, ਇਹ ਨੇ ਮਿਲਣਾ, ਇਹੀ ਮਿਲੀ ਜਾਂਦਾ ਹਰ ਪਾਸੇ, ਕਿਉਂਕਿ ਜਿਹੜੇ ਜਿਹੜੇ ਵਾਰਡ 'ਚ ਮੈਂ ਰੁਕ ਕੇ ਰਿਹਾ, ਜ਼ਿੰਦਗੀ ਕੱਢੀ ਹੈ, ਉਸ ਵਾਰਡ 'ਚ ਪਿਆਰ ਤੋਂ ਇਲਾਵਾ ਸਾਨੂੰ ਕੀ ਮਿਲਣਾ? ਕਿਉਂਕਿ ਸਾਰੀ ਉਮਰ ਪਿਆਰ ਰਿਹਾ ਤੇ ਪਿਆਰ ਦਿੱਤਾ ਹੈਗਾ ਤੇ ਬੱਚਿਆਂ ਨੂੰ ਖੇਡਦੇ ਰਹੇ ਇਸ ਤਾਂ।
ਘੁੰਮਣ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਮੁਕਾਬਲਾ ਕਿਸ ਤਰ੍ਹਾਂ ਦਾ, ਕਿਹੜੇ ਮੁੱਦੇ ਰਹਿਣਗੇ?
ਦੇਖੋ, ਮੁਕਾਬਲਾ ਤਾਂ ਕੋਈ ਨਹੀਂ ਹੈਗਾ ਸਾਡਾ। ਜੇ ਮੁਕਾਬਲਾ ਹੋਵੇ ਤਾਂ ਕੈਂਡੀਡੇਟ ਆਪਣੇ ਆਪਣੇ ਇਲੈਕਸ਼ਨ ਲੜਨ। ਆਮ ਆਦਮੀ ਪਾਰਟੀ ਨੂੰ ਸਾਰੀ ਦਿੱਲੀ ਤੋਂ ਸਰਕਾਰ ਲਿਆਂਦੀ, ਇੱਥੇ ਕੀ ਲੋੜ ਹੈ ਜਿਹਨਾਂ ਕੰਮ ਕੀਤੇ ਹੋਣ? ਜਿਹੜੇ ਭਾਰਤ ਭੂਸ਼ਣ ਆਸ਼ੂ ਜੀ ਕਾਂਗਰਸ ਵਾਲੇ ਹੈਗੇ ਨੇ ਆਸ਼ੂ ਜੀ, ਉਹਨਾਂ ਨੂੰ ਦਿੱਲੀ ਤੋਂ ਸਾਰੀ ਕਿਉਂ ਫੋਰਸ ਲਿਆਉਣ ਦੀ ਲੋੜ ਹੈਗੀ ਹੈ? ਉਹ ਵੀ ਇੱਥੇ ਸਾਰੀ ਆਈ ਹੋਈ ਹੈ। ਇਹ ਤਾਂ ਰਲੇ ਮਿਲੇ ਆ। ਜਿੱਥੇ ਹੁਣ ਬੀਜੇਪੀ ਰਹਿ ਗਈ, ਬੀਜੇਪੀ ਨੇ ਕਿਸਾਨੀ ਦੇ ਪ੍ਰਤੀ ਜਾਂ ਪੰਜਾਬ ਦੇ ਪ੍ਰਤੀ ਕੰਮ ਕੋਈ ਕੀਤਾ ਹੁੰਦਾ ਤਾਂ ਬੀਜੇਪੀ ਨੂੰ ਇਹ ਦਿੱਲੀ ਤੋਂ ਬੰਦੇ ਲਿਆਉਣ ਦੀ ਲੋੜ ਨਾ ਪੈਂਦੀ। ਕਿਸੇ ਨੂੰ ਪੰਜਾਬ ਦੇ ਉੱਤੇ ਤੇ ਪੰਜਾਬੀਅਤ ਦੇ ਉੱਤੇ ਕਿਉਂ ਨਹੀਂ ਭਰੋਸਾ? ਸਾਰੇ ਆਪਣੇ ਜ਼ੋਰ ਲਾਉਂਦੇ ਨੇ ਇਲੈਕਸ਼ਨ 'ਚ, ਆਪਣੇ ਕੰਮਾਂ ਨੂੰ ਕਿਉਂ ਨਹੀਂ ਗਿਣਾਉਂਦੇ? ਇਹ ਕਿਉਂ ਨਹੀਂ ਆਪਣੀ ਕਾਬਲੀਅਤ ਗਿਣਾਉਂਦੇ? ਇਹਨਾਂ ਨੂੰ ਇੰਨੀ ਐਡਵਰਟਾਈਜ਼ਮੈਂਟ ਲਾਉਣ ਦੀ ਕੀ ਲੋੜ ਹੈਗੀ ਹੈ? ਬੇਸਿਕਲੀ ਕੀ ਹੈ, ਦੇਖੋ, ਕਾਂਗਰਸ ਔਰ ਆਮ ਆਦਮੀ ਪਾਰਟੀ ਦਾ ਇੱਕੋ ਜਿਹੜਾ ਨਾ ਸਿੱਕਾ, ਦੋ ਪਹਿਲੂ ਨੇ। ਅਸੀਂ ਕੋਈ ਦਿੱਲੀ ਵਾਲੇ ਨੂੰ ਨੌਕਰੀ ਨਹੀਂ ਦੇਣੀ, ਅਸੀਂ ਕੋਈ ਦਿੱਲੀ ਵਾਲੇ ਨੂੰ ਚੇਅਰਮੈਨ ਨਹੀਂ ਚੇਅਰਮੈਨ ਨਹੀਂ ਦੇਣੀ, ਨਾ ਹੀ ਦਿੱਲੀ ਵਾਲੇ ਨੂੰ ਇੱਥੇ ਵੜਨ ਦਿੰਦੇ ਹੈਗੇ। ਅਸੀਂ ਤਾਂ ਪੰਜਾਬੀ ਹਾਂ, ਅਸੀਂ ਤਾਂ ਲੜਨਾ ਜਾਣਦੇ ਹਾਂ, ਅਸੀਂ ਲੜ ਕੇ ਆਪਣਾ ਹੱਕ ਲੈਣਾ ਜਾਣਦੇ ਹਾਂ, ਅਸੀਂ ਕੋਈ ਮੰਗਣਾ ਨਹੀਂ ਜਾਣਦੇ।
ਲੁਧਿਆਣਾ ਪੱਛਮੀ ਜਿਮਨੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਸ਼੍ਰੋਮਣੀ Akali Dal ਦੇ ਉਮੀਦਵਾਰ ਪਰੋਪਕਾਰ ਸਿੰਘ ਘੁੰਮਣ ਲਗਾਤਾਰ ਡੋਰ ਟੂ ਡੋਰ ਪ੍ਰਚਾਰ ਕਰਕੇ ਲੋਕਾਂ ਨੂੰ ਜਿੱਥੇ ਮੁੱਦਿਆਂ ਨੂੰ ਨਾਲ ਅਵਗਤ ਕਰਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਹੋਏ ਵੀ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਲੁਧਿਆਣਾ ਦੇ ਮਾਡਲ ਗ੍ਰਾਮ ਇਲਾਕੇ ਦੀਆਂ ਦਿਖਾ ਰਹੇ ਹਾਂ, ਜਿੱਥੇ ਪੁਰਾਣਾ ਘਰ ਵੀ ਸੀਗਾ ਪਰੋਪਕਾਰ ਸਿੰਘ ਘੁੰਮਣ ਦਾ। ਲੋਕਾਂ ਨੂੰ ਮਿਲ ਕੇ ਲੋਕ ਵੀ ਗਰਮਜੋਸ਼ੀ ਦੇ ਨਾਲ ਸਵਾਗਤ ਕਰਦੇ ਹੋਏ ਨਜ਼ਰ ਆ ਰਹੇ ਨੇ। ਘੁੰਮਣ ਸਾਹਿਬ, ਪੁਰਾਣਾ ਇਲਾਕਾ, ਪੁਰਾਣਾ ਘਰ ਤੇ ਲੋਕ ਲੋਕਾਂ ਦਾ ਗਰਮਜੋਸ਼ੀ ਨਾਲ ਸਵਾਗਤ।
ਮੈਂ ਤਾਂ ਆਪਣੇ ਪਰਿਵਾਰ 'ਚ ਆਇਆ, ਬੜਾ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਪਰਿਵਾਰ 'ਚੋਂ ਜਿਹੜਾ ਪਿਆਰ ਮਿਲ ਰਿਹਾ ਹੈਗਾ, ਔਰ ਇਹ ਜਿਹੜਾ ਪਿਆਰ ਹੈ ਇਹ ਨੇ ਮਿਲਣਾ, ਇਹੀ ਮਿਲੀ ਜਾਂਦਾ ਹਰ ਪਾਸੇ, ਕਿਉਂਕਿ ਜਿਹੜੇ ਜਿਹੜੇ ਵਾਰਡ 'ਚ ਮੈਂ ਰੁਕ ਕੇ ਰਿਹਾ, ਜ਼ਿੰਦਗੀ ਕੱਢੀ ਹੈ, ਉਸ ਵਾਰਡ 'ਚ ਪਿਆਰ ਤੋਂ ਇਲਾਵਾ ਸਾਨੂੰ ਕੀ ਮਿਲਣਾ? ਕਿਉਂਕਿ ਸਾਰੀ ਉਮਰ ਪਿਆਰ ਰਿਹਾ ਤੇ ਪਿਆਰ ਦਿੱਤਾ ਹੈਗਾ ਤੇ ਬੱਚਿਆਂ ਨੂੰ ਖੇਡਦੇ ਰਹੇ ਇਸ ਤਾਂ।
ਘੁੰਮਣ ਸਾਹਿਬ ਘੁੰਮਣ ਸਾਹਿਬ, ਲਗਾਤਾਰ ਚੋਣ ਅਖਾੜਾ ਜਿਹੜਾ ਭਖ ਚੁੱਕਾ ਵਾ। ਇੱਕ ਪਾਸੇ ਕਾਂਗਰਸ ਦੇ ਉਮੀਦਵਾਰ ਨੇ, ਸਾਬਕਾ ਕੈਬਨਿਟ ਮੰਤਰੀ ਨੇ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਨੇ, ਤੀਜੇ ਪਾਸੇ ਜੀਵਨ ਗੁਪਤਾ ਜਿਹੜੇ ਬੀਜੇਪੀ ਦੇ ਉਮੀਦਵਾਰ ਨੇ। ਕਿਸ ਤਰ੍ਹਾਂ ਦੇਖਦੇ ਹੋ ਮੁਕਾਬਲਾ ਕਿਸ ਤਰ੍ਹਾਂ ਦਾ, ਕਿਹੜੇ ਮੁੱਦੇ ਰਹਿਣਗੇ?
ਦੇਖੋ, ਮੁਕਾਬਲਾ ਤਾਂ ਕੋਈ ਨਹੀਂ ਹੈਗਾ ਸਾਡਾ। ਜੇ ਮੁਕਾਬਲਾ ਹੋਵੇ ਤਾਂ ਕੈਂਡੀਡੇਟ ਆਪਣੇ ਆਪਣੇ ਇਲੈਕਸ਼ਨ ਲੜਨ। ਆਮ ਆਦਮੀ ਪਾਰਟੀ ਨੂੰ ਸਾਰੀ ਦਿੱਲੀ ਤੋਂ ਸਰਕਾਰ ਲਿਆਂਦੀ, ਇੱਥੇ ਕੀ ਲੋੜ ਹੈ ਜਿਹਨਾਂ ਕੰਮ ਕੀਤੇ ਹੋਣ? ਜਿਹੜੇ ਭਾਰਤ ਭੂਸ਼ਣ ਆਸ਼ੂ ਜੀ ਕਾਂਗਰਸ ਵਾਲੇ ਹੈਗੇ ਨੇ ਆਸ਼ੂ ਜੀ, ਉਹਨਾਂ ਨੂੰ ਦਿੱਲੀ ਤੋਂ ਸਾਰੀ ਕਿਉਂ ਫੋਰਸ ਲਿਆਉਣ ਦੀ ਲੋੜ ਹੈਗੀ ਹੈ? ਉਹ ਵੀ ਇੱਥੇ ਸਾਰੀ ਆਈ ਹੋਈ ਹੈ। ਤੇ ਬੀਜੇਪੀ ਦੀ ਟੀਮਾਂ ਤੁਸੀਂ ਦੇਖ ਲਈਆਂ ਹੋਣੀਆਂ। ਕਿਸੇ ਨੂੰ ਪੰਜਾਬ ਦੇ ਉੱਤੇ ਤੇ ਪੰਜਾਬੀਅਤ ਦੇ ਉੱਤੇ ਕਿਉਂ ਨਹੀਂ ਭਰੋਸਾ? ਸਾਰੇ ਆਪਣੇ ਜ਼ੋਰ ਲਾਉਂਦੇ ਨੇ ਇਲੈਕਸ਼ਨ 'ਚ, ਆਪਣੇ ਕੰਮਾਂ ਨੂੰ ਕਿਉਂ ਨਹੀਂ ਗਿਣਾਉਂਦੇ? ਇਹ ਕਿਉਂ ਨਹੀਂ ਆਪਣੀ ਕਾਬਲੀਅਤ ਗਿਣਾਉਂਦੇ? ਇਹਨਾਂ ਨੂੰ ਇੰਨੀ ਐਡਵਰਟਾਈਜ਼ਮੈਂਟ ਲਾਉਣ ਦੀ ਕੀ ਲੋੜ ਹੈਗੀ ਹੈ? ਬੇਸਿਕਲੀ ਕੀ ਹੈ, ਦੇਖੋ, ਕਾਂਗਰਸ ਔਰ ਆਮ ਆਦਮੀ ਪਾਰਟੀ ਦਾ ਇੱਕੋ ਜਿਹੜਾ ਨਾ ਸਿੱਕਾ, ਦੋ ਪਹਿਲੂ ਨੇ।
ਇਹ ਤਾਂ ਰਲੇ ਮਿਲੇ ਆ। ਜਿੱਥੇ ਹੁਣ ਬੀਜੇਪੀ ਰਹਿ ਗਈ, ਬੀਜੇਪੀ ਨੇ ਕਿਸਾਨੀ ਦੇ ਪ੍ਰਤੀ ਜਾਂ ਪੰਜਾਬ ਦੇ ਪ੍ਰਤੀ ਕੰਮ ਕੋਈ ਕੀਤਾ ਹੁੰਦਾ ਤਾਂ ਬੀਜੇਪੀ ਨੂੰ ਇਹ ਦਿੱਲੀ ਤੋਂ ਬੰਦੇ ਲਿਆਉਣ ਦੀ ਲੋੜ ਨਾ ਪੈਂਦੀ। ਸੋ ਮੇਰੇ ਤਾਂ ਇਹੀ ਹੈ ਕਿ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ, ਅਸੀਂ ਖੇਤਰੀ ਪਾਰਟੀ ਹਾਂ, ਪੰਜਾਬ ਦੇ ਰਹਿਣ ਵਾਲੇ ਪੰਜਾਬੀ ਹੈਗੇ ਹਾਂ ਤਾਂ ਇੱਥੇ ਰਹਿਣ ਵਾਲੇ ਹਾਂ। ਅਸੀਂ ਕੋਈ ਦਿੱਲੀ ਵਾਲੇ ਨੂੰ ਨੌਕਰੀ ਨਹੀਂ ਦੇਣੀ, ਅਸੀਂ ਕੋਈ ਦਿੱਲੀ ਵਾਲੇ ਨੂੰ ਚੇਅਰਮੈਨ ਨਹੀਂ ਚੇਅਰਮੈਨ ਨਹੀਂ ਦੇਣੀ, ਨਾ ਹੀ ਦਿੱਲੀ ਵਾਲੇ ਨੂੰ ਇੱਥੇ ਵੜਨ ਦਿੰਦੇ ਹੈਗੇ ਆ। ਇਹਨਾਂ ਨੇ ਤਾਂ ਲੁੱਟ ਲੁਟਾ ਤਾ ਪੂਰਾ ਪੰਜਾਬ, ਸਾਡੀ ਇਕੋਨਮੀ ਖਤਮ ਕਰਤੀ, ਸਾਡਾ ਇਨਫਰਾਸਟ੍ਰਕਚਰ ਖਤਮ ਕਰਤਾ, ਸਾਡਾ ਪਾਣੀ ਪੀ ਗਏ, ਸਾਰਾ ਬਾਹਰ ਭੇਜਤਾ ਇਹਨਾਂ ਨੇ। ਉਸ ਤੋਂ ਬਾਅਦ ਸਾਡੀ ਐਜੂਕੇਸ਼ਨ ਖਤਮ ਕਰ ਗਏ, ਸਾਡਾ ਲਾਅ ਐਂਡ ਆਰਡਰ ਖਤਮ ਕਰਤਾ ਇਹਨਾਂ ਨੇ, ਸਾਡੀ ਹੈਲਥ ਖਤਮ ਕਰਤੀ ਇਹਨਾਂ ਨੇ, ਸਾਡਾ ਟ੍ਰੇਡ ਖਤਮ ਕਰਤਾ। ਸੋ ਇਹਨਾਂ ਬਾਰੇ ਮੈਂ ਕੋਈ ਹੈ ਨਹੀਂ ਗਾ। ਪਹਿਲੇ ਕਾਂਗਰਸ ਨੇ ਮਾਰਿਆ ਸੀਗਾ, ਬਾਕੀ ਰਹਿੰਦ ਖੂੰਹਦ ਕਸਰ ਆਮ ਆਦਮੀ ਪਾਰਟੀ ਖਤਮ ਕਰ ਗਈ ਹੈ। ਅਸੀਂ ਤਾਂ ਪੰਜਾਬੀ ਹਾਂ, ਅਸੀਂ ਤਾਂ ਲੜਨਾ ਜਾਣਦੇ ਹਾਂ, ਅਸੀਂ ਲੜ ਕੇ ਆਪਣਾ ਹੱਕ ਲੈਣਾ ਜਾਣਦੇ ਹਾਂ, ਅਸੀਂ ਕੋਈ ਮੰਗਣਾ ਨਹੀਂ ਜਾਣਦੇ। ਔਰ ਇਹਨਾਂ ਨੂੰ ਨਾ ਹੀ ਮੰਗਣਾ ਹੱਕ, ਅਸੀਂ ਲੜ ਕੇ ਹੱਕ ਲੈ ਕੇ ਤੁਹਾਨੂੰ ਦਿਖਾਵਾਂਗੇ। ਤੇ ਇਹੀ ਜਿਹੜੇ ਦਿੱਲੀ ਵਾਲੇ ਆ, ਜਿੰਨਾ ਪੈਸਾ ਲੈ ਕੇ ਭੱਜੇ ਆ, ਮੈਂ ਦੱਸ ਦਿੰਦਾ ਕੇਜਰੀਵਾਲ ਨੂੰ, ਸਮਾਂ ਆ ਲੈਣ ਦੇ ਕਾਕਾ, ਜਿੰਨਾ ਮਰਜ਼ੀ ਭੱਜ ਲਈ, ਜਿੰਨਾ ਪੈਸਾ ਖਾਧਾ ਨਾ ਕੇਜਰੀਵਾਲ ਆ ਹੋ ਗਿਆ, ਸਿਸੋਦੀਆ ਹੋ ਗਿਆ, ਇੱਕ ਹੋਰ ਕੀ ਨਾਮ ਹੋ ਗਿਆ ਆਪਣਾ ਜੈਨ ਸਤਿੰਦਰ ਜੈਨ, ਆ ਦੋ ਪਾਠਕ ਹੈਗੇ ਨੇ, ਇੱਕ ਦੁਰਗੇਸ਼ ਪਾਠਕ, ਤਾਂ ਗਿਆਰਾਂ ਸੌ ਗਿਆਰਾਂ ਸੌ ਬੰਦੇ ਲਈ ਫਿਰਦੇ, ਜਿਹੜੇ ਗਨਮੈਨ ਪੰਜਾਬ ਦਾ ਲਈ ਫਿਰਦੇ ਆ, ਸਾਡੇ ਪੰਜਾਬ ਪੁਲਿਸ ਨੂੰ ਖਰਾਬ ਕੀਤਾ ਹੋਇਆ ਇਹਨਾਂ ਨੇ। ਚੌਵੀ ਚੌਵੀ ਘੰਟੇ ਡਿਊਟੀਆਂ ਲੈਂਦੇ ਆ ਬਾਰਾਂ ਅੱਠ ਘੰਟੇ ਵਾਲਿਆਂ ਕੋਲੋਂ। ਇਹ ਸਾਰਿਆਂ ਨੂੰ ਇੱਥੇ ਵਾਪਸ ਦੇਣੇ ਪੈਣਾ ਇਹਨਾਂ ਸਾਥ।
ਤਾਂ ਲੱਗਦਾ ਕਿ ਸ਼੍ਰੋਮਣੀ Akali Dal ਦੀ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਸਰਕਾਰ ਰਹੀ ਆ, ਵੱਡੇ ਦਾਅਵੇ ਤੁਸੀਂ ਵੀ ਕਰ ਰਹੇ ਹੋ ਕਿ ਹਾਂ ਵੀ ਉਸ ਸਰਕਾਰ ਦੇ ਰਾਜ ਦੇ ਵਿੱਚ ਦੋ ਟਰਮ ਦੇ ਵਿੱਚ ਪੰਜਾਬ ਦਾ ਜੇ ਵਿਕਾਸ ਹੋਇਆ ਤੇ ਸ਼੍ਰੋਮਣੀ Akali Dal ਨੇ ਕੀਤਾ, ਪਰ ਦੂਜੀ ਪਾਰਟੀਆਂ ਵੀ ਕਹਿ ਰਹੀਆਂ ਕਿ ਵਿਕਾਸ ਦੇ ਮੁੱਦੇ ਤੇ ਚੋਣ ਲੜੇ ਜਾ ਰਹੇ ਆ।
ਮੈਂ ਕਹਿੰਦਾ ਵਿਕਾਸ ਦੇ ਮੁੱਦੇ ਚੋਣ ਲੜਨ, ਮੈਨੂੰ ਦੱਸਣ ਕਿਹੜਾ ਵਿਕਾਸ ਕੀਤਾ। ਇੱਕ ਦੱਸਣ, ਇੱਕ ਮੈਨੂੰ ਇੱਦਾਂ ਦੱਸ ਦੇਣ ਮੁੱਦਾ ਕੋਈ, ਇੱਕ ਮੈਨੂੰ ਇੱਦਾਂ ਦਾ ਕੰਮ ਦਿਖਾਉਣ ਜਿਹੜਾ ਨੇ ਕੀਤਾ। ਇਹ ਤਾਂ ਸ਼੍ਰੋਮਣੀ Akali Dal ਦੇ ਕੰਮ ਕੀਤੇ ਹੋਏ ਦੇ ਉੱਤੇ ਆ ਕੇ ਫੋਟੋ ਖਿਚਾਉਣ ਵਾਲੇ ਆ। ਹਾਂ, ਵਿਕਾਸ ਆਮ ਆਦਮੀ ਪਾਰਟੀ ਨੇ ਇੱਕ ਕੀਤਾ ਹੈਗਾ। ਸਾਡੇ ਜਿਹੜੇ ਐਮ ਪੀ ਆ ਨਾ, ਉਹ ਵੱਡੇ ਵੱਡੇ ਪ੍ਰੋਜੈਕਟਸ ਤੇ ਜਾ ਕੇ ਨਾ ਇਨਾਗੂਰੇਸ਼ਨ ਕਰਦੇ ਹੁੰਦੇ ਸੀਗੇ, ਇਹ ਬਾਥਰੂਮਾਂ ਦੇ ਪੇਂਟਾਂ ਦੀ ਕਰਦੇ ਪਏ ਆ, ਆਹੀ ਇਹਨਾਂ ਦਾ ਵਿਕਾਸ ਹੈ।
ਕੀ ਉਮੀਦਾਂ ਹੁਣ ਲੋਕਾਂ ਤੋਂ?
ਹੈ ਉਮੀਦਾਂ ਕੀ ਹੈ ਕਿ ਸਾਨੂੰ ਤਾਂ ਪਿਆਰ ਮਿਲਦਾ, ਪਰਿਵਾਰ ਹੈ, ਪਰਿਵਾਰ ਦੇ ਵਿੱਚ ਆਪਾਂ ਕੀ ਗੱਲ ਕਰ ਸਕਦੇ ਹਾਂ, ਪਰਿਵਾਰ ਹੈ ਮੇਰਾ ਸਾਰਾ। ਆਹ ਦੇਖੋ ਆ ਗਏ, ਆਹ ਲਓ
ਜੀ ਬਿਲਕੁਲ, ਇਹ ਸੀਗੇ ਪਰੋਪਕਾਰ ਸਿੰਘ ਘੁੰਮਣ ਜਿਹੜੇ ਲਗਾਤਾਰ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਨੇ, ਕਹਿੰਦੇ ਨੇ ਕਿ ਆਪਣੇ ਪਰਿਵਾਰ ਦੇ ਵਿੱਚ ਆ। ਕਿਸ ਤਰ੍ਹਾਂ ਦੇ ਦਿਓ ਜੀ,
ਇੱਥੇ ਗੱਡੀ ਹੋਈ ਹੈ,
ਹਾਂਜੀ, ਵਧਾਈਆਂ ਦੇ ਰਹੇ ਹਾਂ ਜੀ ਖੜ੍ਹਨ ਵਾਸਤੇ ਇਹਨਾਂ ਨੂੰ, ਸਾਡੀਆਂ ਸ਼ੁਭ ਕਾਮਨਾਵਾਂ ਨੇ ਇਹਨਾਂ ਵਾਸਤੇ ਜੀ।
ਘੁੰਮਣ ਸਾਹਿਬ ਆਏ ਨੇ,
ਅਤੇ ਭਰਾ ਚੜ੍ਹਦੀ ਕਲਾ 'ਚ ਜਿੱਤ ਕੇ ਸਾਨੂੰ ਮਿਲਣਗੇ ਅਤੇ ਅਸੀਂ ਆਪਣੇ ਵੱਲੋਂ ਕਹਿੰਦੇ ਹਾਂ ਜੀ ਨਵਾਂ ਚਿਹਰਾ ਹੈ, ਸਾਡੇ ਕਲਾਸਮੇਟ ਵੀ ਰਹੇ ਹੋਏ ਨੇ, ਕਾਫੀ ਦੇਰ ਤੋਂ ਇਕੱਠੇ ਪੜ੍ਹੇ ਹੋਏ ਹਾਂ ਅਸੀਂ ਘੁੰਮਣ ਸਾਹਿਬ ਨਾਲ ਅਤੇ ਬਹੁਤ ਚੱਜ।
ਤੁਹਾਡੇ ਇਲਾਕੇ 'ਚ ਰਹਿ ਕੇ ਵੀ ਗਏ ਨੇ ਕਾਫੀ ਸਾਲ ਇੱਥੇ,
ਹਾਂਜੀ, ਕਾਫੀ ਚਾਰ ਸਾਲ ਰਹੇ ਵੀ ਨੇ, ਕੰਮ ਕਰ ਇਕੱਠੇ ਕੰਮ ਕੀਤਾ ਹੋਇਆ ਜੀ, ਬਹੁਤ ਵਧੀਆ ਬੰਦੇ ਨੇ, ਨਵੇਂ ਚਿਹਰਿਆਂ ਨੂੰ ਮੌਕਾ ਦੇਣਾ ਚਾਹੀਦਾ ਜੀ।
ਇਕੱਠੇ ਰਹੇ ਆ ਇਹ
ਨਾਲੇ Akali Dal ਪਾਰਟੀ ਪੁਰਾਣੀ ਪਾਰਟੀ ਹੈਗੀ ਹੈ।
ਪੁਰਾਣਾ ਪੂਰਾ ਸਾਥ ਦੋਗੇ?
ਹਾਂਜੀ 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 ਪੂਰਾ ਸਾਥ ਆ ਜੀ, ਸਹਿਯੋਗ ਆ ਜੀ ਸਾਡਾ ਪੂਰਾ ਪਰਿਵਾਰ ਦਾ।
ਸਾਡੇ ਪਰਿਵਾਰ ਹੈ ਜੀ, ਪਰਿਵਾਰ।
ਜੀ ਬਿਲਕੁਲ, ਲੋਕ ਵੀ ਅੱਗੇ ਹੋ ਕੇ ਜਿਹੜਾ ਵਾ ਆਪਣੇ ਪੁਰਾਣੇ ਸਾਥੀ ਦਾ ਸਾਥ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੁਣ ਦੇਖਣਾ ਇਹ ਹੋਏਗਾ ਕਿ ਉੱਨੀ ਜੂਨ ਨੂੰ ਵੋਟਾਂ ਪੈਣਗੀਆਂ ਤੇ ਉੱਨੀ ਜੂਨ ਨੂੰ ਲੋਕ ਕਿਸ ਦੇ ਹੱਕ ਦੇ ਵਿੱਚ ਵੋਟ ਪਾ ਕੇ ਕਿਸ ਉਮੀਦਵਾਰ ਨੂੰ ਐਮਐਲਏ ਬਣਾ ਕੇ ਵਿਧਾਨ ਸਭਾ ਭੇਜਦੇ ਨੇ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਲ।